ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਮਾਝੇ 'ਚ ਤੇ ਮਾਝੇ ਦਾ ਤੁਹਾਨੂੰ ਵਿਆਹ ਦਿਖਾਵਾਂਗੇ, ਮਾਲਵੇ ਤੋਂ ਮਾਝਾ, ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਵਿਆਹ।
ਮਾਲਵੇ ਤੋਂ ਮਾਝਾ।
ਤੇ ਅਰਸ਼ ਵੀ ਆਪਣੇ ਨਾਲ ਨੇ। ਤੇ ਮੌਸਮ ਦਾ ਜੇ ਆਪਾਂ ਕਹੀਏ ਧੁੰਦ ਬਹੁਤ ਆ। ਤੇ ਆਪਾਂ ਲੁਧਿਆਣੇ ਪਹੁੰਚੇ ਆ ਜੇ ਨਾ,
ਹਾਂ, ਲੁਧਿਆਣਾ ਬਸ ਪਾਰ ਜਿਹਾ ਹੀ ਕਰ ਲਿਆ ਲੱਗਦਾ।
ਹਾਂ, ਤੇ ਲੁਧਿਆਣਾ ਅਸੀਂ ਕਰਕੇ ਪਾਰ ਤੇ ਟਾਈਮ ਹੋ ਗਿਆ ਦਸ ਛੱਤੀ ਦਾ।
ਪੱਟੀ ਜਾਣਾ ਪਹਿਲਾਂ।
ਪੱਟੀ ਜਾਣਾ, ਪੱਟੀ ਤੋਂ ਪਟਿਆਲਾ ਹਨਾ।
ਹੂੰ ਇਹਨੂੰ ਪਟਿਆਲਾ ਸ਼ਹਿਰ ਬੰਦ ਕਰਕੇ ਆਵਾਂਗੇ ਅੱਜ।
ਹੂੰ, ਸਹੀ ਗੱਲ। ਹਾਂ, ਜਗਰਾਉਂ ਆ ਗਏ, ਮੋਗੇ ਪਹੁੰਚਣ ਵਾਲੇ ਆ।
ਹਾਂ,
ਲਓ ਵੀ ਮੋਗੇ ਪਹੁੰਚਣ ਵਾਲੇ ਆਪਾਂ।
ਜਗਰਾਉਂ ਲੰਘ ਚੱਲੇ।
ਹੂੰ, ਲੈ ਵੀ ਹਾਈਵੇ ਤੇ ਆ ਗਿਆ ਰੋਜ਼। ਉਹ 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 ਉੱਧਰ ਕੋਈ ਗੱਡੀ ਆਉਂਦੀ ਦੇਖ ਲਾ ਨਾ।
ਓ ਹੋ ਹੋ ਹੋ, ਇਹ ਵਿਚਾਰਾ ਕਿੱਧਰ ਇੱਧਰ ਆ ਗਿਆ।
ਹੂੰ, ਇੱਕ ਚੱਲ ਸ਼ੁਕਰ ਆ ਵੀ ਮੂਹਰੇ ਦਿਖ ਗਿਆ ਨਾ, ਮੰਨ ਲਾ ਜੇ ਦੂਲੜ ਪਾਸ ਕਰਦਾ ਦੇਖ ਲਾ।
ਉਹ ਹਾਂ,
ਸਹੀ ਗੱਲ ਆ ਜੀ।
ਆ
ਲਓ ਵੀ ਆਪਾਂ ਪਹੁੰਚ ਗਏ ਮੋਗੇ।
ਦਰਗਾਹ ਪੁੱਛ ਆਪਣੇ ਦਰਸ਼ਕਾਂ ਤੋਂ ਇਹ ਵੀ ਸਾਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ।
ਹੂੰ, ਕਿਹੜੇ
ਪਿੰਡ ਲਹਾਰਾ, ਫੱਕਰ ਬਾਬਾ,
ਦਾਮੂ ਸਾਹਿਬ।
ਹਾਂਜੀ।
ਫੱਕਰ ਬਾਬਾ ਦਾਮੂ ਸ਼ਾਹ ਜੀ ਹੈ।
ਧੰਨ ਧੰਨ
ਹੂੰ,
ਧੰਨ ਧੰਨ ਫੱਕਰ ਬਾਬਾ ਦਾਮੂ ਸ਼ਾਹ ਜੀ,
ਫੱਕਰ ਬਾਬਾ ਦਾਮੂ ਸ਼ਾਹ ਜੀ।
ਲਓ ਪਿੰਡ ਲੋਹਾਰਾ, ਲੋਹਾਰਾਂ ਦੀ ਆਏ ਭਾਈ। ਲਓ ਵੀ ਦਰਗਾਹ ਤੁਹਾਨੂੰ ਕਰਾ ਆ ਦਰਸ਼ਨ।
ਲੋਹਾਰਾ ਪਿੰਡ। ਬਹੁਤ ਉਹ ਆ ਨਾ।
ਹੂੰ, ਆਹ ਧੰਨ ਧੰਨ ਬਾਬਾ ਫੱਕਰ ਬਾਬਾ ਦਾਮੂ ਸ਼ਾਹ ਜੀ। ਇਹ ਬਣ ਰਹੀ ਇਧਰੋਂ ਨਾ।
ਹਾਂ, ਕੰਮ ਵੀ ਚੱਲ ਰਿਹਾ ਇੱਧਰ ਤਾਂ, ਟਾਇਲ ਟੂਲ ਲਾ ਕੇ।
ਹੂੰ, ਲੈ ਭਾਈ
ਉਹ ਡੀਸੇ ਥਾਂ
ਟ੍ਰੈਫਿਕ ਕਿੰਨੀ ਆ ਰੋਡ ਤੇ ਨਾ, ਸਿੰਗਲ ਆ ਗਈ ਨਾ ਇਹ।
ਉਹ ਉਹਦੇ ਕਰਕੇ ਉਹ ਟਰੱਕ ਨਹੀਂ ਬੰਦ ਹੋ ਗਿਆ ਸੀ, ਉਹਦੇ ਕਰਕੇ ਲੱਗ ਗਿਆ ਜਾਂ ਮੂਹਰੇ ਮੈਨੂੰ ਲੱਗਦਾ।
ਹੂੰ, ਲਓ ਵੀ ਪਹੁੰਚ ਗਏ ਆਪਾਂ ਹਰੀਕੇ ਨਾ, ਹਰੀਕੇ ਪੱਤਣ ਨਾ,
ਹਾਂਜੀ।
ਹਰੀਕੇ
ਹਰੀਕੇ। ਅੱਗੇ ਸਤਲੁਜ ਆਊ ਨਾ।
ਅੱਗੇ। ਹਾਂ ਵੀਰੇ, ਉਹ ਜਿੱਥੇ ਦੋ ਦਰਿਆ ਇਕੱਠੇ ਹੁੰਦੇ, ਹਰੀਕੇ ਹੈੱਡ,
ਹੂੰ, ਹਾਂ,
ਰਾਜਸਥਾਨ, ਰਾਜਸਥਾਨ ਵਾਲੀ ਨਹਿਰ ਸੀ।
ਉੱਥੋਂ ਹੀ ਦੋ ਨਹਿਰਾਂ ਨਿਕਲਦੀਆਂ ਨੇ।
ਇਹ ਰਾਜਸਥਾਨੀ ਮਗਰਲੀ ਕਿ ਗਾਹਾਂ ਆਊਗੀ?
ਨਹੀਂ, ਉਹ ਉੱਥੋਂ ਨਿਕਲਦੀਆਂ ਨੇ,
ਉੱਥੋਂ ਨਿਕਲਦੀਆਂ ਨੇ ਜੀ ਨਹਿਰ।
ਅੱਛਾ ਅੱਛਾ ਅੱਛਾ, ਠੀਕ ਆ
ਇੱਥੋਂ ਹੀ ਪਾਕਿਸਤਾਨ ਨੂੰ ਪਾਣੀ ਜਾਂਦਾ।
ਠੀਕ ਆ ਠੀਕ ਆ।
ਜੰਗਲ ਦੇ ਨੀਲੇ ਨੇ।
ਅੱਛਾ ਅੱਛਾ,
ਇੱਧਰ ਉਹ ਮੇਨ ਹੈੱਡ ਆ, ਇੱਧਰੋਂ ਜਾਂਦਾ ਪਾਕਿਸਤਾਨ ਨੂੰ ਪਾਣੀ, ਇੱਧਰ ਨੂੰ ਪਾਕਿਸਤਾਨ ਨੂੰ ਜਾਂਦਾ।
ਅੱਛਾ ਇੱਥੋਂ ਜਾਂਦਾ ਪਾਕਿਸਤਾਨ। ਅੱਛਾ ਅੱਛਾ, ਇਹ ਸਤਲੁਜ ਆ ਗਿਆ ਨਾ।
ਹਾਂਜੀ।
ਇਹ ਇੱਥੇ ਦੋ ਹੀ ਇਕੱਠੇ ਹੋ ਜਾਂਦੇ ਨੇ ਵੀਰੇ ਆ ਕੇ, ਸਤਲੁਜ ਬਿਆਸ।
ਅੱਛਾ, ਦੋਨੋਂ ਇਕੱਠੇ ਹੁੰਦੇ ਨੇ ਉਰੇ ਆ ਕੇ।
ਹਾਂ, ਉਰੋਂ ਹੀ ਨਹਿਰਾਂ ਨਿਕਲਦੀਆਂ ਨੇ। ਉਹ ਜਿਹੜਾ ਇੱਧਰ ਧੁੰਦ ਕਰਕੇ ਦੀਂਦਾ ਨੀ,
ਹਾਂ, ਪਿੱਛੇ ਜੇ ਵੀਰ ਜੀ ਜਦੋਂ ਪਾਣੀ ਨਹੀਂ ਹੋਇਆ ਸੀਗਾ, ਅਸੀਂ ਉਰੇ ਆ ਕੇ ਦੇਖਦੇ ਸੀਗੇ ਪੁਲ ਜਿਹਾ।
ਹੂੰ ਹੂੰ, ਅੱਛਾ,
ਰੋੜਨ ਵਾਲੇ ਇੱਥੇ ਨਾਲੇ ਦੇਖ ਬਈ ਕਿੱਡਾ ਏਰੀਆ ਨਾ।
ਰੇਤਾ ਕਿੰਨਾ ਹੈ ਰੇਤਾ ਹਨਾ, ਦੇਖ ਆ ਦੇ।
ਹਾਂ, ਉਹੀ ਮੈਂ ਦੇਖਦਾ
ਨੇ ਬਹੁਤ ਮਾਰ ਕੀਤੀ ਸੀ। ਉਹ ਜਿਹੜਾ ਚਿੱਟੀ ਟੈਂਕੀ ਵਾਲਾ ਘਰ ਸੀ, ਉਹ ਡੁੱਬ ਗਿਆ ਸੀ ਸਾਰਾ।
ਦੇਖੀ ਰੇਤਾ ਦੇਖ ਵੀਰੇ,
ਸਹੀ ਗੱਲ ਆ, ਦੇਖ ਲੈਂਦਾ।
ਆ ਵੀਰ ਜੀ, ਸਾਰੇ ਘਰ ਡੁੱਬ ਗਏ ਸੀਗੇ ਉਦੋਂ।
ਅੱਛਾ ਅੱਛਾ, ਹਾਂ ਇੱਧਰ
ਇਹ ਲੋਕਾਂ ਦੇ ਖੇਤਾਂ 'ਚ ਆਇਆ ਹੋਇਆ ਨਾ। ਲੈ ਬਈ ਆਪਾਂ ਕਹਿ ਦਿੰਦੇ ਆ।
ਜਦੋਂ ਹੁਣ ਆਏ ਸੀਗਾ ਇੱਥੋਂ ਇੱਥੋਂ ਆ ਕੇ ਵੀ
ਸਹੀ ਗੱਲ ਆ। ਲਓ ਵੀ ਪੱਟੀ ਪੱਟੀ ਸ਼ਹਿਰ ਆ ਨਾ ਇਹ, ਪੱਟੀ ਸ਼ਹਿਰ ਪਹੁੰਚ ਗਏ।
ਹਾਂ,
ਐਸ ਜੀ I resort ਆ ਨਾ,
ਐਸ ਜੀ ਆਈ।
ਹੂੰ ਐਸ ਜੀ ਆਈ ਹੂੰ ਸਾਹਮਣੇ ਆ ਰਿਜ਼ੋਰਟ।
ਹਾਂ,
ਚੱਲਦੇ ਆ, ਪਹਿਲਾਂ ਪੇਟ ਪੂਜਾ ਕਰਨੀ ਹੁਣ ਜਾ ਕੇ।
ਹੋਰ ਵੀਰੇ ਪਹਿਲਾਂ ਕੰਮੇ ਪਹਿਲਾਂ ਬਣਾਏ ਆ।
ਲੈ ਭਾਈ,
ਨਾ ਬਾਅਦ ਚ ਨਹੀਂ ਉਹ ਭਾਈ ਸ਼ਗਨ ਲੱਗਦਾ ਹੁੰਦਾ ਮਾਝੇ ਏਰੀਏ 'ਚ।
ਲਓ ਵੀ ਮਾਝੇ ਏਰੀਏ 'ਚ ਪਹੁੰਚੇ ਆ। ਅੱਛਾ, ਪਹਿਲਾਂ ਮੁੰਡੇ ਨੂੰ ਲੱਗਦਾ, ਅੱਛਾ ਫਿਰ ਕੁੜੀ ਨੂੰ ਹੈ।
ਪਹਿਲਾਂ ਮੁੰਡੇ ਨੂੰ, ਹਾਂ, ਮਾਝੇ ਏਰੀਏ ਦਾ ਫੇਰ ਆ ਕਹਿੰਦੇ ਬਾਅਦ ਚ ਕੁੜੀ ਨੂੰ।
ਠੀਕ ਆ ਠੀਕ ਆ। ਲੈ ਵੀ ਸ਼ਗਨ ਲੱਗ ਰਿਹਾ ਮੁੰਡੇ ਨੂੰ,
ਹੂੰ ਫਰਕ ਆ।
ਹੈਨਾ। ਬੀ I ਵੀ ਆਈ ਪੀ ਬੈਠੇ, ਵੀ ਆਈ ਪੀ ਕੀ ਕਹਿੰਦੇ ਨੇ, ਹਾਲ ਕਹਿੰਦੇ ਕਹਿੰਦੇ ਉਹ ਕਹਿੰਦੇ ਨੇ, ਕੀ ਕਹਿੰਦੇ ਨੇ,
ਹੋਰ ਵੀ ਆਈ ਪੀ ਟ੍ਰੀਟਮੈਂਟ ਦਾ। ਹੂੰ ਹੋਰ
ਵੀ ਆਈ ਪੀ ਟ੍ਰੀਟਮੈਂਟ, ਉਹਦਾ ਡਾਕਟਰ ਵਾਲਾ ਹੋ ਗਿਆ।
ਡਾਕਟਰ ਆ।
ਤੇ ਸਪੈਸ਼ਲ ਬਿਠਾਇਆ ਗਿਆ ਸਾਨੂੰ ਭਾਈ।
ਹੂੰ
ਹੂੰ
ਹਾਂ, ਲਓ ਵੀ ਦਿਲਜੀਤ ਦੋਸਾਂਝ ਆ ਗਿਆ।
ਹੁਣ ਡਰਾਈ ਫਰੂਟ ਖਾਣੇ ਆ ਤੇ ਤਲੇ ਤਲੇ ਹੋਏ ਕਿੰਨੀ ਹੋ ਗਏ ਦਿੱਤਾ ਤੇ ਤਲੇ ਹੋਏ ਕਿੰਨੀ ਹੋ ਗਏ।
ਟਰਾਈ ਕਰਦੇ ਆ।
ਲੈ ਬਈ
ਆਹ ਖਾਂਦੇ ਆ
ਅਮਰੂਦ ਖਾਣੇ, ਅਮਰੂਦ
ਅਮਰੂਦ ਦਾ ਪਿੰਡੇ ਬਹੁਤ ਨੇ।
ਇਹੋ ਤਾਂ ਕੇਲਾ ਸਿਓ ਆ ਬਸ।
ਆਹ ਦੇਖ ਆਪਣੀ ਚੀਜ਼ ਪਈ ਆ, ਉਹ ਪਾਈਨਐਪਲ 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 ਖਾਵਾਂਗੇ।
ਉਹ ਉਹ ਪਾ ਲਾ, ਉਹ ਪਾ ਲਾ ਪਾਈਨਐਪਲ। ਹਾਂ ਆਹ ਪਾ ਲਾ, ਆਹ ਪਾ ਲਾ ਫਿਰ।
ਪਲੇਟਾਂ ਲੱਭਣੀਆਂ ਪੈਣਗੀਆਂ।
ਆਹ ਦੇ ਪਈਆਂ, ਆਹ ਦੇ ਪਈਆਂ, ਆਹ ਦੇ।
ਪਾਈਨਐਪਲ ਕਿੱਥੇ ਪਈਆਂ ਨੇ? ਅੱਛਾ ਆਹ ਪਈਆਂ ਨੇ।
ਲੈ ਭਾਈ ਹੁਣ ਆਏ ਨੇ, ਕਹਿੰਦੇ ਦੋ ਦੋ ਚ ਸ਼ਹਿਰੀ ਵਾਲੇ ਚ।
ਆ ਆ ਖਾਈਦਾ ਵਧੀਆ।
ਚੱਲ ਪਾ ਲਾ, ਪਾ ਲਾ। ਲੈ ਵੀ
ਲਓ ਜੀ, ਹੁਣ ਡਾਈਟ ਫੂਡ ਬਣਿਆ।
ਨੂਣ ਪਾ ਲਾ ਮਾੜਾ, ਨੂਣ ਉੱਪਰ ਮਾੜਾ ਜਿਹਾ ਪਾਈ, ਮਾੜਾ ਜਿਹਾ।
ਅੱਛਾ, ਓ ਮਾਈ ਗॉड,
ਬਸ ਹੁਣ ਬਣਿਆ ਅਸਲ 'ਚ। ਇਹ ਦੋ ਦਿਨ ਹੀ ਖਾਣੇ ਆਪਾਂ ਇਹ,
let's go.
ਫੇਰ ਉਹੀ ਫੇਰ ਮੱਕੀ ਦੀਆਂ ਰੋਟੀਆਂ, ਫੇਰ ਉਹੀ ਫੇਰ ਮੱਕੀ ਦੀਆਂ ਰੋਟੀਆਂ ਤੋਂ ਬਾਅਦ 'ਚ ਦੋ ਦਿਨ ਹੀ ਖਾਣੇ ਆ ਇਹ।
ਫੇਰ ਮੱਕੀ ਦੀਆਂ ਰੋਟੀਆਂ ਤੇ ਫੇਰ ਹੈ।
ਹਾਂ।
ਲੋਕਾਂ ਨੂੰ ਕੁੱਟਣਾ ਹੈ, ਡੰਡੇ ਵਿਖਾਉਣਾ ਹੈ, ਚਾਰ ਦਾਅ ਫੈਂਕ ਕੇ ਝੂਠੇ ਕੇਸ ਬਣਾਉਣਾ ਹੈ। ਆ ਛੱਡੋ, ਪੰਜਾਬ ਪੁਲਿਸ ਕੇਸ ਨਹੀਂ, ਬੰਦੇ ਬਣਾਉਂਦੀ ਆ ਓਏ, ਬੰਦੇ ਬਣਾਉਂਦੀ ਆ ਓਏ। ਉਹ ਚੰਗਾ ਮੰਦਾ ਦੇਖਦੇ ਆ, ਤੇਰੇ ਉਹਨੂੰ ਸੇਕਦੇ ਆ। ਚੰਗਾ ਮੰਦਾ ਦੇਖਦੇ ਆ, ਤੇਰੇ ਉਹਨੂੰ ਸੇਕਦੇ ਆ। ਚੋਰਾਂ ਨੂੰ ਛੱਡਦੇ ਨਹੀਂ, ਸੱਚੇ ਨੂੰ ਮੱਥਾ ਟੇਕਦੇ ਆ। Not no baby. ਉਹ ਪਿਆਰ ਨਾਲ ਕਦੇ ਮੰਨਦੇ ਨਹੀਂ, ਉਹ ਪਿਆਰ ਨਾਲ ਕਦੇ ਮੰਨਦੇ ਨਹੀਂ, ਜਿਹੜੇ ਖਿੱਚੇ ਹੁੰਦੇ ਮਾਰਾਂ ਦੇ। ਉਹ ਜਦ ਅੱਗੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ, ਜਦ ਅੱਗੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ, ਜਦ ਅੱਗੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ।
ਹੂੰ ਇਹ ਕੁੜੀ ਨੂੰ ਆ ਨਾ, ਆ ਬਾਹਰੇ ਕੁੜੀ ਨੂੰ ਪਿਆ ਸੀ। ਹੂੰ
ਮੰਮੀ ਕਹਿੰਦੇ ਲਾਗੇ ਆ ਕੇ ਬਣਾ ਲਓ ਕੁਛ ਨਾ ਕੁਛ।
ਲਓ ਵੀ ਹੁਣ ਲੱਗ ਰਿਹਾ ਕੁੜੀ ਨੂੰ ਸ਼ਗਨ, ਪਹਿਲਾਂ ਲੱਗਾ ਸੀ ਮੁੰਡੇ ਨੂੰ। ਤੇ ਇਹ ਆ ਮਾਝੇ ਦਾ ਵਿਆਹ। ਵਿਆਹ ਤਾਂ ਕੱਲ੍ਹ ਨੂੰ ਆ ਜੇ, ਵਿਆਹ ਕੱਲ੍ਹ ਨੂੰ ਆ।
ਵਿਆਹ ਹਲੇ ਕੱਲ੍ਹ ਆ, ਇਹ ਹਲੇ ਸ਼ਗਨ ਹੀ ਲੱਗ
ਤੇ ਮਾਝੇ ਵਾਲੇ ਕਮੈਂਟ ਜ਼ਰੂਰ ਕਰਿਓ ਬਈ, ਦੱਸਿਓ ਮਾੜਾ ਜੀ ਮਾਝੇ ਦਾ ਵਿਆਹ ਕਿਵੇਂ ਹੁੰਦਾ। ਬਾਕੀ ਇੱਧਰ ਸਾਰੇ। ਹੂੰ ਲੈ ਭਾਈ, ਹੁਣ ਆ ਗਏ ਮੇਨ ਕੰਮ ਤੇ, ਫੇਰ ਆ ਗਏ ਪੇਟ ਪੂਜਾ ਤੇ।
ਸ਼ਾਹੀ ਪਨੀਰ ਨਾਲ ਨਵੀਂ ਰੋਟੀ।
ਹਾਂ ਨਾ ਆਹ ਵੀ
ਮਾਝੇ ਦੀ ਪਤਾ ਨਹੀਂ ਕਿਹੜੀ ਰੋਟੀ ਆ ਇਹ।
ਹੈਗੀ ਤੰਦੂਰੀ ਆ, ਵਿੱਚ ਆਲੂ ਪਾਏ ਨੇ,
ਆਲੂ ਪਾਏ ਨੇ ਵਿੱਚ, ਆਲੂ ਦੇ ਵਿੱਚ ਆਉਂਦੀ ਸਮੈਲ, ਵਾਹ ਟੇਸਟ ਆਉਂਦਾ।
ਉਹ ਵਧੀਆ, ਪਤਾ ਨਹੀਂ ਕਾਹਤੇ ਆ।
ਬਟਰ ਵਗੈਰਾ ਸਾਰਾ ਕੁਝ ਪਾਇਆ ਇਹਦੇ ਵਿੱਚ।
ਲੈ ਭਾਈ, ਹੁਣ ਬਣ ਲੱਗੇ ਰੀਲਾਂ।
ਹੈ ਮੈਂ ਕਹਿੰਦਾ ਇਹ 'ਚ ਬਣਾ ਵੀਰੇ,
ਕਿਵੇਂ?
ਇਹ 'ਚ ਬਣਾ ਜ਼ੀਰੋ ਪੰਜ ਚ ਦੇਖਦੇ ਆ, ਲੰਬੇ ਲੰਬੇ ਹੀ ਆਵਾਂਗੇ।
ਠੀਕ ਆ, ਬਾ ਠੀਕ ਆ।